ਮੇਰੀ ਬੇਟੀ ਜਿਹਦੀ 16 April ਨੂੰ ਡੈਥ ਹੋ ਗਈ ਛੋਟੀ ਜਿਹੀ ਬੱਚੀ ਉਹਦੀ ਜੋ ਕਿ 8ਵੀਂ ਕਲਾਸ ਦੇ ਵਿੱਚ ਸਕੂਲ ਵਿੱਚ ਪੜ੍ਹਦੀ ਹੈ ਉਹਦੀ ਫੀਸ ਦੀ ਅਸੀਂ ਬੇਨਤੀ ਕੀਤੀ ਕਲਸੈਡ ਵਾਲਿਆਂ ਨੂੰ ਜੋ ਕਿ ਸਾਨੂੰ ਹੈਲਪ ਕਰ ਰਹੇ ਹੈ ਕਲਸੈਡ ਵਾਲੇ ਕਿਉਂਕਿ ਮੈਂ ਵੀ ਮਤਲਬ ਕਿ ਬੱਕਰ ਲਈ ਚਲਦਾ ਤੇ ਮੈਂ ਚੱਲ ਨਹੀਂ ਸਕਦਾ ਮਤਲਬ ਕਿ ਠੀਕ ਤਰ੍ਹਾਂ ਬਟ ਸਾਲਾ ਨੂੰ ਦੇ ਕੇ ਖਾਲਸਾ ਐਡ ਵਾਲੇ ਨੇ ਸਾਡੀ ਬੱਚੀ ਵਾਸਤੇ ਪੀਤੀ ਹੈ ਪੀਤੀ ਹੈ ਅਸੀਂ ਖਾਲਸਾ ਐਡ ਵਾਲੇ ਦਾ ਬਹੁਤ ਧੰਨਵਾਦੀ ਆ ਬੱਚੀ ਦੀ ਰਿਸਪੋਨਸਿਬਿਲਟੀ ਸਾਰੀ ਸਾਡੇ ਕੋਲ ਹੈ ਕਿਉਂਕਿ ਬੱਚੇ ਦਾ ਸੀਂਗੀਆਂ ਬੱਚੇ ਦੇ ਜਦੋਂ ਜਿਉਂਦੇ ਆ ਅਸੀਂ ਬੱਚੇ ਦੀ ਸੇਵਾ ਕਰਨੀ ਆ ਮੈਂ ਖਾਲਸਾ ਐਡ ਵਾਲੇ ਦਾ ਬਹੁਤ ਬਹੁਤ ਧੰਨਵਾਦੀ ਆ ਜੋ ਇਤਨੀ ਸੇਵਾ ਕਰਦੇ ਆ ਜਿੱਦਾਂ ਵੀ ਆ ਸਾਡੇ ਆਰਗੇਨਾਈਜ਼ ਦੀ ਸੇਵਾ ਕਰਦੇ ਆ ਇਹਨਾਂ ਬੱਚਿਆਂ ਦੀ ਸੇਵਾ ਕਰਦੇ ਆ ਦਿੱਦ ਕਰਕੇ ਕਾਲ ਸਾਈਟ ਵੱਲੋਂ ਤੁਸੀਂ ਆਪਾਂ ਬਹੁਤ ਬਹੁਤ ਧੰਨਵਾਦੀ ਆਂ